ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਗੱਲ ਕਰਾਂਗੇ ਲੇਬਰ ਇੰਸਪੈਕਟਰ ਦੇ Admit card ਦੀ। ਬਹੁਤ ਸਾਰੇ ਬੱਚਿਆਂ ਨੂੰ ਪਰੇਸ਼ਾਨੀ ਆ ਰਹੀ ਹੈ ਵੀ ਉਹਨਾਂ ਦੇ Admit card ਨਹੀਂ ਡਾਊਨਲੋਡ ਹੋ ਰਹੇ। ਕਈਆਂ ਬੱਚਿਆਂ ਦੇ ਲਿਖਿਆ ਆ ਰਿਹਾ ਵੀ ਰਿਕਾਰਡ ਨਾਟ ਫਾਊਂਡ, ਕਈ ਬੱਚਿਆਂ ਦੇ ਫਾਈਲ 'ਤੇ ਡਜ਼ not link open ਲਿਖਿਆ ਆ ਰਿਹਾ ਹੈਗਾ। ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ ਬੱਚਿਆਂ ਨੂੰ। ਬੱਚਿਆਂ ਨੂੰ ਘਬਰਾਉਣ ਦੀ ਲੋੜ ਨਹੀਂ। ਤੁਸੀਂ ਕਰਨਾ ਕੀ ਹੈ, ਸਭ ਤੋਂ ਪਹਿਲਾਂ PSSSB Google 'ਤੇ ਆ ਕੇ PSSB ਲਿਖ ਲੈਣਾ ਹੈਗਾ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਵੈਬਸਾਈਟ ਆ, ਆਫੀਸ਼ੀਅਲੀ ਵੈਬਸਾਈਟ 'ਤੇ ਕਲਿੱਕ ਕਰ ਲੈਣਾ। ਉਸ ਤੋਂ ਬਾਅਦ ਉੱਪਰ ਤੁਸੀਂ ਡਾਊਨਲੋਡ 'ਤੇ ਜਾਣਾ ਹੈਗਾ। ਡਾਊਨਲੋਡ 'ਤੇ ਜਾਣ ਤੋਂ ਬਾਅਦ ਜੋ ਤੁਸੀਂ ਪਹਿਲਾਂ ਹੀ ਜਿਹੜਾ ਹੈਗਾ ਲਿੰਕ ਲੇਬਰ ਇੰਸਪੈਕਟਰ ਦੇ ਦਾ ਹੈਗਾ ਹੈਗਾ, ਇਸ 'ਤੇ ਕਲਿੱਕ ਕਰ ਲਓ। ਫਿਰ ਐਪਲੀਕੇਸ਼ਨ ਨੰਬਰ ਭਰਨਾ ਹੈ, ਰਜਿਸਟ੍ਰੇਸ਼ਨ ਨੰਬਰ ਜਿਹੜਾ ਤੁਸੀਂ ਆਪਾਂ ਜਦੋਂ ਫਾਰਮ ਭਰੇ ਸੀਗੇ, ਉਹ ਰਜਿਸਟ੍ਰੇਸ਼ਨ ਨੰਬਰ ਮੰਗਿਆ ਸੀ ਉਹਨਾਂ ਨੇ। ਆਪਣਾ ਰਜਿਸਟ੍ਰੇਸ਼ਨ ਨੰਬਰ ਬਣਿਆ ਸੀ ਜਦੋਂ ਆਪਾਂ ਫਾਰਮ ਭਰੇ ਸੀ ਨਾ, ਉਹ ਰਜਿਸਟ੍ਰੇਸ਼ਨ ਨੰਬਰ ਬਣਿਆ ਸੀਗਾ, ਉਹ ਫਿਲ ਕਰ ਲੈਣਾ ਹੈਗਾ। ਉਸ ਤੋਂ ਬਾਅਦ ਤੁਸੀਂ ਡੇਟ ਆਫ ਬਰਥ ਭਰ ਲੈਣੀ ਹੈ ਆਪਦੀ। ਉਸ ਤੋਂ ਬਾਅਦ ਫੋਨ ਨੰਬਰ ਉਹ ਭਰਨਾ ਜਿਹੜਾ ਤੁਸੀਂ ਫਾਰਮ ਭਰਨ ਦੇ ਟਾਈਮ ਨੰਬਰ ਤੁਸੀਂ ਫਿਲ ਕੀਤਾ ਸੀਗਾ। ਹੁਣ ਬਹੁਤ ਸਾਰੇ ਬੱਚਿਆਂ ਦਾ ਨੰਬਰ ਭੁੱਲ ਕਿਹੜਾ ਭਰਿਆ ਸੀਗਾ, ਜਾਂ ਕਈਆਂ ਦਾ ਨੰਬਰ ਬੰਦ ਹੋ ਗਿਆ, ਜਾਂ ਕਈਆਂ ਦਾ ਫੋਨ ਡਿੱਗ ਪਿਆ, ਕੁਛ ਵੀ ਹੋ ਗਿਆ, ਪਰ ਨੰਬਰ ਇੱਥੇ ਉਹ ਮੈਂਡੇਟਰੀ ਆ, ਉਹੀ ਨੰਬਰ ਜ਼ਰੂਰੀ ਜਿਹੜਾ ਤੁਸੀਂ ਫਾਰਮ ਭਰਨ ਵੇਲੇ ਫਿਲ ਕੀਤਾ ਸੀਗਾ। ਉਸ ਤੋਂ ਬਿਨਾਂ ਓਪਨ ਨਹੀਂ ਹੋਣਾ ਹੈਗਾ ਫਾਰਮ। ਜਦੋਂ ਤੁਸੀਂ ਨੰਬਰ ਭਰੋਗੇ ਆਪਦਾ, ਫਿਰ ਉਸ ਤੋਂ ਬਾਅਦ ਤੁਸੀਂ ਸਬਮਿਟ ਕਰ ਦੇਣਾ। ਸਬਮਿਟ ਕਰਨ ਤੋਂ ਬਾਅਦ ਲਿੰਕ ਆਊਗਾ। ਲਿੰਕ 'ਤੇ ਕਲਿੱਕ ਕਰਕੇ ਫਿਰ ਤੁਸੀਂ ਆਪਦਾ ਜਿਹੜਾ ਉਹਦਾ Admit card ਤੁਹਾਡਾ ਡਾਊਨਲੋਡ ਕਰ ਲਿਓ ਅਤੇ ਫੋਨ ਨੰਬਰ 'ਤੇ, ਫੋਨ 'ਤੇ ਵੀ ਹੋ ਜੂਗਾ ਅਤੇ ਲੈਪਟੋਪ 'ਤੇ ਵੀ ਹੋ ਜੂਗਾ। ਬਹੁਤ ਸਾਰੇ ਬੱਚਿਆਂ ਦੀ ਜਿਹੜੀ ਹੈਗੀ ਆ Admit card 'ਤੇ ਫੋਟੋ ਨਹੀਂ ਲੱਗੀ ਆ ਰਹੀ, ਫੋਟੋ ਨਹੀਂ ਸ਼ੋਅ ਹੋ ਰਹੀ। ਤੁਸੀਂ ਕਰਨਾ ਕਿ ਆਪਦੀ ਜਿਹੜੀ ਪਾਸਪੋਰਟ ਸਾਈਜ਼ ਫੋਟੋ 'ਤੇ ਪੇਸਟ ਕਰ ਲੈਣੀ Admit card ਨੂੰ ਪ੍ਰਿੰਟ ਕਢਾ ਕੇ, ਅਤੇ ਉਸ ਜਿਹੜੀ ਫੋਟੋ ਨੂੰ ਆਪਣਾ ਗਜ਼ਟਿਡ ਆਫਿਸਰ ਤੋਂ ਅਟੈਸਟਡ ਕਰਾ ਲਿਓ, ਤਾਂ ਵੀ ਚੱਲ ਜੂ, ਘਬਰਾਉਣ ਦੀ ਲੋੜ ਨਹੀਂ ਹੈਗੀ ਗੀ। ਤੁਸੀਂ ਉਹਨੂੰ ਅਟੈਸਟ ਕਰਾ ਸਕਦੇ ਹੋ। ਅਤੇ ਵੀਡੀਓ ਨੂੰ ਵੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਵੱਧ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਨਵੇਂ ਨਵੇਂ ਅਪਡੇਟਸ ਮਿਲਦੀਆਂ ਰਹਿਣ। Thank you.